Dainik Savera ਟੀਵੀ ਵੇਖ ਰਹੇ ਹੋ ਤੁਸੀਂ, ਤਾਂ ਤਸਵੀਰਾਂ Sri Muktsar Sahib ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ Sri Muktsar Sahib ਦੀ ਸਬ ਡਿਵੀਜ਼ਨ Lambi Police ਦੇ ਵੱਲੋਂ ਜਿਹੜਾ ਆ ਉਹ ਨਾਕਾਬੰਦੀ ਕੀਤੀ ਗਈ ਹੈ ਤੇ ਨਾਲ ਹੀ ਸਰਚ ਅਭਿਆਨ ਵੀ ਚਲਾਇਆ ਗਿਆ ਹੈ। ਤਾਂ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਸਰਚ ਅਭਿਆਨ ਕੀਤੇ ਜਾ ਰਹੇ ਨੇ ਤਾਂ ਜੋ ਮਾੜੇ ਅੰਸਰਾਂ ਨੂੰ ਨੱਥ ਪਾਈ ਜਾ ਸਕੇ। ਤੇ ਜਿਸ ਦੇ ਤਹਿਤ Sri Muktsar Sahib ਦੇ ਵਿੱਚ ਵੀ ਸਬ ਡਿਵੀਜ਼ਨ Lambi Police ਦੇ ਵੱਲੋਂ ਜਿਹੜੀ ਆ ਉਹ ਨਾਕਾਬੰਦੀ ਕੀਤੀ ਗਈ ਹੈ। ਇਸ ਦੌਰਾਨ ਸ਼ੱਕੀ ਵਿਅਕਤੀਆਂ ਦੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ ਤੇ ਇਸ ਦੌਰਾਨ ਦਸ ਤੋਂ ਪੰਦਰਾਂ ਲੋਕਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਪੁੱਛਗਿੱਛ ਜਿਹੜੀ ਆ ਉਹ ਜਾਰੀ ਹੈ। ਤਾਂ ਲਗਾਤਾਰ ਹੀ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮਾੜੇ ਅੰਸਰਾਂ ਤੇ ਜਿਹੜਾ ਆ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਇਹ ਤਸਵੀਰਾਂ ਸਾਹਮਣੇ ਆਈਆਂ ਨੇ। Sri Muktsar Sahib ਦੇ ਸਬ ਡਿਵੀਜ਼ਨ Lambi Police ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਹੈ। ਇਸ ਦੌਰਾਨ ਚੱਪੇ ਚੱਪੇ ਦੀ ਤਲਾਸ਼ੀ ਲਈ ਗਈ ਹੈ ਤੇ ਨਾਲ ਹੀ ਨਾਕਾਬੰਦੀ ਕਰਕੇ ਸ਼ੱਕੀ ਵਾਹਨਾਂ ਨੂੰ ਰੋਕਿਆ ਗਿਆ ਹੈ ਤੇ ਉਹਨਾਂ ਦੀ ਵੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ। ਇਸ ਦੌਰਾਨ ਪੁਲਿਸ ਦੇ ਵੱਲੋਂ ਕੀ ਕੁਝ ਹੋਰ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਅ, ਪੰਜਾਬ ਸਰਕਾਰ ਵੱਲੋਂ ਪਿਛਲੇ ਮਹੀਨਿਆਂ ਤੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਉਸੇ ਲੜੀ ਦੇ ਵਿੱਚ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੇ ਯੋਗ ਹਦਾਇਤਾਂ ਤੇ ਔਰ ਸਾਡੇ ਜ਼ਿਲ੍ਹਾ Sri Muktsar Sahib ਜੀ ਦੇ ਐਸਐਸਪੀ ਸ੍ਰੀ ਅਖਿਲ ਅਖਿਲ ਚੌਧਰੀ ਜੀ ਦੀਆਂ ਯੋਗ ਹਦਾਇਤਾਂ ਤੇ ਜਿਹੜਾ ਅੱਜ ਇਹ ਥਾਣਾ ਕਿੱਲਿਆਂ ਵਾਲੇ ਦੀ ਹੱਦ ਦੇ ਉੱਪਰ ਜਿਹੜਾ ਆਪਰੇਸ਼ਨ ਸੀਲ ਉੱਨੀ ਸਵੇਰੇ ਛੇ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਇਹ ਚੱਲ ਰਿਹਾ ਔਰ ਇਹ ਮਹੀਨੇ ਦੇ ਵਿੱਚ ਅਸੀਂ ਇੱਕ ਜਾਂ ਦੋ ਵਾਰ ਇਹ ਆਪਰੇਸ਼ਨ ਜਿਹੜਾ ਹੈਗਾ ਹੈ, ਹਰਿਆਣਾ ਔਰ ਰਾਜਸਥਾਨ ਦੀ ਪੁਲਿਸ ਦੇ ਨਾਲ ਮਿਲ ਕੇ ਇਹ ਅਸੀਂ ਜਿਹੜਾ ਕਰਦੇ ਰਹਿੰਦੇ ਹਾਂ। ਇਹਦਾ ਜਿਹੜਾ ਮੇਨ ਮਕਸਦ ਹੈ, ਜਿਹੜੀ ਇੰਟਰਸਟੇਟ ਤਸਕਰੀ ਆ, ਜਿਵੇਂ ਅਫੀਮ, ਡੋਡੇ ਜਾਂ ਕੋਈ ਇਲੀਗਲ ਵੈਪਨ ਦੂਸਰੀਆਂ ਸਟੇਟਾਂ ਤੋਂ ਆਉਂਦਾ ਹੈ, ਤੇ ਉਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਔਰ ਇਹਨਾਂ ਨੂੰ ਨਸ਼ਾ ਤਸਕਰੀ ਨੂੰ ਰੋਕਣ ਦੇ, ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਮਕਸਦ ਦੇ ਨਾਲ ਆ ਜਿਹੜਾ ਇਹ ਜਿਹੜਾ ਆਪਰੇਸ਼ਨ ਸੀਲ ਕੀਤਾ ਜਾਂਦਾ ਹੈ। ਔਰ ਇਹਦੇ ਵਿੱਚ ਤਿੰਨਾਂ ਸਟੇਟਾਂ ਦੀ ਪੁਲਿਸ, ਪੰਜਾਬ, ਹਰਿਆਣਾ ਔਰ ਰਾਜਸਥਾਨ, ਤਿੰਨਾਂ ਸਟੇਟਾਂ ਦੀ ਪੁਲਿਸ ਦੇ ਸਾਡੇ ਤਕਰੀਬਨ ਇੱਕ ਸੌ ਸੱਠ ਇੱਕ ਸੌ ਪੈਂਹਠ ਦੇ ਮੁਲਾਜ਼ਮ ਕਰੀਬ ਮੁਲਾਜ਼ਮ ਹੈ ਜਿਹੜੇ ਇਹ ਵੱਖ-ਵੱਖ ਨਾਕਿਆਂ ਤੇ ਲਾਏ ਗਏ ਆ। ਔਰ ਸਾਡੇ ਅ, ਥਾਣਾ ਲੰਬੀ ਦੀ ਅ, ਥਾਣਾ ਸਬ ਡਿਵੀਜ਼ਨ ਲੰਬੀ ਦੇ ਥਾਣਾ ਕਿੱਲਿਆਂ ਵਾਲੇ ਦੀ ਜਿਹੜੀ ਹੱਦ ਹੈ, ਉਹ ਤੇਰਾਂ ਜਗ੍ਹਾ ਤੋਂ ਹਰਿਆਣੇ ਨਾਲ ਤੇ ਛੇ ਜਗ੍ਹਾ ਤੋਂ ਰਾਜਸਥਾਨ ਦੇ ਨਾਲ ਲੱਗਦੀ ਹੈ। ਔਰ ਇਹਨਾਂ ਸਾਰੇ ਪੁਆਇੰਟਾਂ ਤੇ ਅਸੀਂ ਉੱਨੀ ਜਗ੍ਹਾ ਤੋਂ ਨਾਕਾਬੰਦੀ ਕਰਕੇ ਸਵੇਰ ਤੋਂ ਜਿਹੜੀ ਹੈਗੀ ਹੈ ਚੈਕਿੰਗ ਕਰ ਰਹੇ ਹਾਂ।
ਕੁੱਲ ਕਿੰਨੇ ਕੁ ਮੁਲਾਜ਼ਮ ਤੈਨਾਤ ਕੀਤੇ ਨੇ? ਕੀ ਕੋਈ ਬਰਾਮਦਗੀ ਹੋਈ ਹੈ?
ਹੁਣ ਤੱਕ ਜਿਹੜੇ ਅਸੀਂ ਕੋਈ ਪੰਦਰਾਂ ਤੋਂ ਵੀਹ ਜਿਹੜੇ ਹੈਗੇ ਆ ਸ਼ੱਕੀ ਵਹੀਕਲ ਔਰ ਜਿਹੜੇ ਹੈ ਵਿਅਕਤੀ ਉਹ ਪੁੱਛਗਿੱਛ ਦੇ ਲਈ ਰਾਉਂਡ ਅਪ ਕੀਤੇ ਹੈ। ਰਿਕਵਰੀ ਬਾਰੇ ਦੇ ਵਿੱਚ ਬਾਅਦ ਚ ਦੱਸਿਆ ਜਾਊਗਾ ਤੇ ਜਿਹੜੀ ਹੈਗੀ ਆ ਉਹ ਚੈਕਿੰਗ ਵਗੈਰਾ ਰੂਟੀਨ ਚੱਲ ਰਹੀ ਆ ਔਰ ਇੱਕ ਸੌ ਪੈਂਹਠ ਦੇ ਕਰੀਬ ਮੁਲਾਜ਼ਮ ਅਸੀਂ ਇੱਥੇ ਤੈਨਾਤ।
Dainik Savera ਟੀਵੀ ਵੇਖ ਰਹੇ ਹੋ ਤੁਸੀਂ, ਤਾਂ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸ੍ਰੀ ਮੁਕਤਸਰ ਸਾਹਿਬ ਦੀ ਸਬ ਡਿਵੀਜ਼ਨ Lambi Police ਦੇ ਵੱਲੋਂ ਜਿਹੜਾ ਆ ਉਹ ਨਾਕਾਬੰਦੀ ਕੀਤੀ ਗਈ ਹੈ ਤੇ ਨਾਲ ਹੀ ਸਰਚ ਅਭਿਆਨ ਵੀ ਚਲਾਇਆ ਗਿਆ ਹੈ। ਤਾਂ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਸਰਚ ਅਭਿਆਨ ਕੀਤੇ ਜਾ ਰਹੇ ਨੇ ਤਾਂ ਜੋ ਮਾੜੇ ਅੰਸਰਾਂ ਨੂੰ ਨੱਥ ਪਾਈ ਜਾ ਸਕੇ, ਤੇ ਜਿਸ ਦੇ ਤਹਿਤ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਸਬ ਡਿਵੀਜ਼ਨ Lambi Police ਦੇ ਵੱਲੋਂ ਜਿਹੜੀ ਆ ਉਹ ਨਾਕਾਬੰਦੀ ਕੀਤੀ ਗਈ ਹੈ। ਇਸ ਦੌਰਾਨ ਸ਼ੱਕੀ ਵਿਅਕਤੀਆਂ ਦੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ ਤੇ ਇਸ ਦੌਰਾਨ ਦਸ ਤੋਂ ਪੰਦਰਾਂ ਲੋਕਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਪੁੱਛਗਿੱਛ ਜਿਹੜੀ ਆ ਉਹ ਜਾਰੀ ਹੈ। ਤਾਂ ਲਗਾਤਾਰ ਹੀ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮਾੜੇ ਅੰਸਰਾਂ ਤੇ ਜਿਹੜਾ ਆ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸ੍ਰੀ ਮੁਕਤਸਰ ਸਾਹਿਬ ਦੇ ਸਬ ਡਿਵੀਜ਼ਨ Lambi Police ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਹੈ। ਇਸ ਦੌਰਾਨ ਚੱਪੇ ਚੱਪੇ ਦੀ ਤਲਾਸ਼ੀ ਲਈ ਗਈ ਹੈ ਤੇ ਨਾਲ ਹੀ ਨਾਕਾਬੰਦੀ ਕਰਕੇ ਸ਼ੱਕੀ ਵਾਹਨਾਂ ਨੂੰ ਰੋਕਿਆ ਗਿਆ ਹੈ ਤੇ ਉਹਨਾਂ ਦੀ ਵੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ। ਇਸ ਦੌਰਾਨ ਪੁਲਿਸ ਦੇ ਵੱਲੋਂ ਕੀ ਕੁਝ ਹੋਰ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਅ, ਪੰਜਾਬ ਸਰਕਾਰ ਵੱਲੋਂ ਪਿਛਲੇ ਮਹੀਨਿਆਂ ਤੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਉਸੇ ਲੜੀ ਦੇ ਵਿੱਚ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੇ ਯੋਗ ਹਦਾਇਤਾਂ ਤੇ ਔਰ ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ ਦੇ ਐਸਐਸਪੀ ਸ੍ਰੀ ਅਖਿਲ ਅਖਿਲ ਚੌਧਰੀ ਜੀ ਦੀਆਂ ਯੋਗ ਹਦਾਇਤਾਂ ਤੇ ਜਿਹੜਾ ਅੱਜ ਇਹ ਥਾਣਾ ਕਿੱਲਿਆਂ ਵਾਲੇ ਦੀ ਹੱਦ ਦੇ ਉੱਪਰ ਜਿਹੜਾ ਆਪਰੇਸ਼ਨ ਸੀਲ ਉੱਨੀ ਸਵੇਰੇ ਛੇ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਇਹ ਚੱਲ ਰਿਹਾ ਔਰ ਇਹ ਮਹੀਨੇ ਦੇ ਵਿੱਚ ਅਸੀਂ ਇੱਕ ਜਾਂ ਦੋ ਵਾਰ ਇਹ ਆਪਰੇਸ਼ਨ ਜਿਹੜਾ ਹੈਗਾ ਹੈ, ਹਰਿਆਣਾ ਔਰ ਰਾਜਸਥਾਨ ਦੀ ਪੁਲਿਸ ਦੇ ਨਾਲ ਮਿਲ ਕੇ ਇਹ ਅਸੀਂ ਜਿਹੜਾ ਕਰਦੇ ਰਹਿੰਦੇ ਆ। ਇਹਦਾ ਜਿਹੜਾ ਮੇਨ ਮਕਸਦ ਹੈ, ਜਿਹੜੀ ਇੰਟਰਸਟੇਟ ਤਸਕਰੀ ਆ, ਜਿਵੇਂ ਅਫੀਮ, ਡੋਡੇ ਜਾਂ ਕੋਈ ਇਲੀਗਲ ਵੈਪਨ ਦੂਸਰੀਆਂ ਸਟੇਟਾਂ ਤੋਂ ਆਉਂਦਾ ਹੈ, ਤੇ ਉਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਔਰ ਇਹਨਾਂ ਨੂੰ ਨਸ਼ਾ ਤਸਕਰੀ ਨੂੰ ਰੋਕਣ ਦੇ, ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਮਕਸਦ ਦੇ ਨਾਲ ਆ ਜਿਹੜਾ ਇਹ ਜਿਹੜਾ ਆਪਰੇਸ਼ਨ ਸੀਲ ਕੀਤਾ ਜਾਂਦਾ ਹੈ। ਔਰ ਇਹਦੇ ਵਿੱਚ ਤਿੰਨਾਂ ਸਟੇਟਾਂ ਦੀ ਪੁਲਿਸ, ਪੰਜਾਬ, ਹਰਿਆਣਾ ਔਰ ਰਾਜਸਥਾਨ, ਤਿੰਨਾਂ ਸਟੇਟਾਂ ਦੀ ਪੁਲਿਸ ਦੇ ਸਾਡੇ ਤਕਰੀਬਨ ਇੱਕ ਸੌ ਸੱਠ ਇੱਕ ਸੌ ਪੈਂਹਠ ਦੇ ਮੁਲਾਜ਼ਮ ਕਰੀਬ ਮੁਲਾਜ਼ਮ ਹੈ ਜਿਹੜੇ ਇਹ ਵੱਖ-ਵੱਖ ਨਾਕਿਆਂ ਤੇ ਲਾਏ ਗਏ ਆ। ਔਰ ਸਾਡੇ ਅ, ਥਾਣਾ ਲੰਬੀ ਦੀ ਅ, ਥਾਣਾ ਸਬ ਡਿਵੀਜ਼ਨ ਲੰਬੀ ਦੇ ਥਾਣਾ ਕਿੱਲਿਆਂ ਵਾਲੀ ਦੀ ਜਿਹੜੀ ਹੱਦ ਹੈ, ਉਹ ਤੇਰਾਂ ਜਗ੍ਹਾ ਤੋਂ ਹਰਿਆਣੇ ਨਾਲ ਤੇ ਛੇ ਜਗ੍ਹਾ ਤੋਂ ਰਾਜਸਥਾਨ ਦੇ ਨਾਲ ਲੱਗਦੀ ਹੈ। ਔਰ ਇਹਨਾਂ ਸਾਰੇ ਪੁਆਇੰਟਾਂ ਤੇ ਅਸੀਂ ਉੱਨੀ ਜਗ੍ਹਾ ਤੋਂ ਨਾਕਾਬੰਦੀ ਕਰਕੇ ਸਵੇਰ ਤੋਂ ਜਿਹੜੀ ਹੈਗੀ ਹੈ ਚੈਕਿੰਗ ਕਰ ਰਹੇ।
ਕੁੱਲ ਕਿੰਨੇ ਕੁ ਮੁਲਾਜ਼ਮ ਤੈਨਾਤ ਕੀਤੇ ਨੇ, ਕੀ ਕੋਈ ਬਰਾਮਦਗੀ ਹੋਈ ਹੈ?
ਹੁਣ ਤੱਕ ਜਿਹੜੇ ਅਸੀਂ ਕੋਈ ਪੰਦਰਾਂ ਤੋਂ ਵੀਹ ਜਿਹੜੇ ਹੈਗੇ ਆ ਸ਼ੱਕੀ ਵਹੀਕਲ ਔਰ ਜਿਹੜੇ ਹੈ ਵਿਅਕਤੀ ਉਹ ਪੁੱਛਗਿੱਛ ਦੇ ਲਈ ਰਾਉਂਡ ਅਪ ਕੀਤੇ ਹੈ। ਰਿਕਵਰੀ ਬਾਰੇ ਦੇ ਵਿੱਚ ਬਾਅਦ ਚ ਦੱਸਿਆ ਜਾਊਗਾ ਤੇ ਜਿਹੜੀ ਹੈਗੀ ਆ ਉਹ ਚੈਕਿੰਗ ਵਗੈਰਾ ਰੂਟੀਨ ਚੱਲ ਰਹੀ ਆ ਔਰ ਇੱਕ ਸੌ ਪੈਂਹਠ ਦੇ ਕਰੀਬ ਮੁਲਾਜ਼ਮ ਅਸੀਂ ਇੱਥੇ ਤੈਨਾਤ।
Dainik Savera ਟੀਵੀ ਵੇਖ ਰਹੇ ਹੋ ਤੁਸੀਂ, ਤਾਂ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸ੍ਰੀ ਮੁਕਤਸਰ ਸਾਹਿਬ ਦੀ ਸਬ ਡਿਵੀਜ਼ਨ Lambi Police ਦੇ ਵੱਲੋਂ ਜਿਹੜਾ ਆ ਉਹ ਨਾਕਾਬੰਦੀ ਕੀਤੀ ਗਈ ਹੈ ਤੇ ਨਾਲ ਹੀ ਸਰਚ ਅਭਿਆਨ ਵੀ ਚਲਾਇਆ ਗਿਆ ਹੈ। ਤਾਂ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਸਰਚ ਅਭਿਆਨ ਕੀਤੇ ਜਾ ਰਹੇ ਨੇ ਤਾਂ ਜੋ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ, ਤੇ ਜਿਸ ਦੇ ਤਹਿਤ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਸਬ ਡਿਵੀਜ਼ਨ Lambi Police ਦੇ ਵੱਲੋਂ ਜਿਹੜੀ ਆ ਉਹ ਨਾਕਾਬੰਦੀ ਕੀਤੀ ਗਈ ਹੈ। ਇਸ ਦੌਰਾਨ ਸ਼ੱਕੀ ਵਿਅਕਤੀਆਂ ਦੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ ਤੇ ਇਸ ਦੌਰਾਨ ਦਸ ਤੋਂ ਪੰਦਰਾਂ ਲੋਕਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਪੁੱਛਗਿੱਛ ਜਿਹੜੀ ਆ ਉਹ ਜਾਰੀ ਹੈ। ਤਾਂ ਲਗਾਤਾਰ ਹੀ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮਾੜੇ ਅਨਸਰਾਂ ਤੇ ਜਿਹੜਾ ਆ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸ੍ਰੀ ਮੁਕਤਸਰ ਸਾਹਿਬ ਦੇ ਸਬ ਡਿਵੀਜ਼ਨ Lambi Police ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਹੈ। ਇਸ ਦੌਰਾਨ ਚੱਪੇ ਚੱਪੇ ਦੀ ਤਲਾਸ਼ੀ ਲਈ ਗਈ ਹੈ ਤੇ ਨਾਲ ਹੀ ਨਾਕਾਬੰਦੀ ਕਰਕੇ ਸ਼ੱਕੀ ਵਾਹਨਾਂ ਨੂੰ ਰੋਕਿਆ ਗਿਆ ਹੈ ਤੇ ਉਹਨਾਂ ਦੀ ਵੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ। ਇਸ ਦੌਰਾਨ ਪੁਲਿਸ ਦੇ ਵੱਲੋਂ ਕੀ ਕੁਝ ਹੋਰ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਅ, ਪੰਜਾਬ ਸਰਕਾਰ ਵੱਲੋਂ ਪਿਛਲੇ ਮਹੀਨਿਆਂ ਤੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਉਸੇ ਲੜੀ ਦੇ ਵਿੱਚ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਯੋਗ ਹਦਾਇਤਾਂ ਤੇ ਔਰ ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ ਦੇ ਐਸਐਸਪੀ ਸ੍ਰੀ ਅਖਿਲ ਅਖਿਲ ਚੌਧਰੀ ਜੀ ਦੀਆਂ ਯੋਗ ਹਦਾਇਤਾਂ ਤੇ ਜਿਹੜਾ ਅੱਜ ਇਹ ਥਾਣਾ ਕਿੱਲਿਆਂ ਵਾਲੇ ਦੀ ਹੱਦ ਦੇ ਉੱਪਰ ਜਿਹੜਾ ਆਪਰੇਸ਼ਨ ਸੀਲ ਉੱਨੀ ਸਵੇਰੇ ਛੇ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਇਹ ਚੱਲ ਰਿਹਾ ਔਰ ਇਹ ਮਹੀਨੇ ਦੇ ਵਿੱਚ ਅਸੀਂ ਇੱਕ ਜਾਂ ਦੋ ਵਾਰ ਇਹ ਆਪਰੇਸ਼ਨ ਜਿਹੜਾ ਹੈਗਾ ਹੈ, ਹਰਿਆਣਾ ਔਰ ਰਾਜਸਥਾਨ ਦੀ ਪੁਲਿਸ ਦੇ ਨਾਲ ਮਿਲ ਕੇ ਇਹ ਅਸੀਂ ਜਿਹੜਾ ਕਰਦੇ ਰਹਿੰਦੇ ਹਾਂ। ਇਹਦਾ ਜਿਹੜਾ ਮੇਨ ਮਕਸਦ ਹੈ, ਜਿਹੜੀ ਇੰਟਰਸਟੇਟ ਤਸਕਰੀ ਆ, ਜਿਵੇਂ ਅਫੀਮ, ਡੋਡੇ ਜਾਂ ਕੋਈ ਇਲੀਗਲ ਵੈਪਨ ਦੂਸਰੀਆਂ ਸਟੇਟਾਂ ਤੋਂ ਆਉਂਦਾ ਹੈ, ਤੇ ਉਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਔਰ ਇਹਨਾਂ ਨੂੰ ਨਸ਼ਾ ਤਸਕਰੀ ਨੂੰ ਰੋਕਣ ਦੇ, ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਮਕਸਦ ਦੇ ਨਾਲ ਆ ਜਿਹੜਾ ਇਹ ਜਿਹੜਾ ਆਪਰੇਸ਼ਨ ਸੀਲ ਕੀਤਾ ਜਾਂਦਾ ਹੈ। ਔਰ ਇਹਦੇ ਵਿੱਚ ਤਿੰਨਾਂ ਸਟੇਟਾਂ ਦੀ ਪੁਲਿਸ, ਪੰਜਾਬ, ਹਰਿਆਣਾ ਔਰ ਰਾਜਸਥਾਨ, ਤਿੰਨਾਂ ਸਟੇਟਾਂ ਦੀ ਪੁਲਿਸ ਦੇ ਸਾਡੇ ਤਕਰੀਬਨ ਇੱਕ ਸੌ ਸੱਠ ਇੱਕ ਸੌ ਪੈਂਹਠ ਦੇ ਮੁਲਾਜ਼ਮ ਕਰੀਬ ਮੁਲਾਜ਼ਮ ਹੈ ਜਿਹੜੇ ਇਹ ਵੱਖ-ਵੱਖ ਨਾਕਿਆਂ ਤੇ ਲਾਏ ਗਏ ਆ। ਔਰ ਸਾਡੇ ਅ, ਥਾਣਾ ਲੰਬੀ ਦੀ ਅ, ਥਾਣਾ ਸਬ ਡਿਵੀਜ਼ਨ ਲੰਬੀ ਦੇ ਥਾਣਾ ਕਿੱਲਿਆਂ ਵਾਲੇ ਦੀ ਜਿਹੜੀ ਹੱਦ ਹੈ, ਉਹ ਤੇਰਾਂ ਜਗ੍ਹਾ ਤੋਂ ਹਰਿਆਣੇ ਨਾਲ ਤੇ ਛੇ ਜਗ੍ਹਾ ਤੋਂ ਰਾਜਸਥਾਨ ਦੇ ਨਾਲ ਲੱਗਦੀ ਹੈ। ਔਰ ਇਹਨਾਂ ਸਾਰੇ ਪੁਆਇੰਟਾਂ ਤੇ ਅਸੀਂ ਉੱਨੀ ਜਗ੍ਹਾ ਤੋਂ ਨਾਕਾਬੰਦੀ ਕਰਕੇ ਸਵੇਰ ਤੋਂ ਜਿਹੜੀ ਹੈਗੀ ਹੈ ਚੈਕਿੰਗ ਕਰ ਰਹੇ ਹਾਂ।
ਕੁੱਲ ਕਿੰਨੇ ਕੁ ਮੁਲਾਜ਼ਮ ਤੈਨਾਤ ਕੀਤੇ ਨੇ, ਕੀ ਕੋਈ ਬਰਾਮਦਗੀ ਹੋਈ ਹੈ?
ਹੁਣ ਤੱਕ ਜਿਹੜੇ ਅਸੀਂ ਕੋਈ ਪੰਦਰਾਂ ਤੋਂ ਵੀਹ ਜਿਹੜੇ ਹੈਗੇ ਆ ਸ਼ੱਕੀ ਵਹੀਕਲ ਔਰ ਜਿਹੜੇ ਹੈ ਵਿਅਕਤੀ ਉਹ ਪੁੱਛਗਿੱਛ ਦੇ ਲਈ ਰਾਉਂਡ ਅਪ ਕੀਤੇ ਆ। ਰਿਕਵਰੀ ਬਾਰੇ ਦੇ ਵਿੱਚ ਬਾਅਦ ਚ ਦੱਸਿਆ ਜਾਊਗਾ ਤੇ ਜਿਹੜੀ ਹੈਗੀ ਆ ਉਹ ਚੈਕਿੰਗ ਵਗੈਰਾ ਰੂਟੀਨ ਚੱਲ ਰਹੀ ਆ ਔਰ ਇੱਕ ਸੌ ਪੈਂਹਠ ਦੇ ਕਰੀਬ ਮੁਲਾਜ਼ਮ ਅਸੀਂ ਇੱਥੇ ਤੈਨਾਤ।